ਪੰਜਾਬ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਅੱਜ ਨੰਗਲ ਭਾਖੜਾ ਡੈਮ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਭਾਖੜਾ ਡੈਮ ਦੇ ਰੱਖ ਰਖਾਓ ਅਤੇ ਪਾਣੀ ਦੇ ਪੱਧਰ ਸੰਬੰਧੀ ਜਾਇਜ਼ਾ ਲਿਆ। ਉੱਥੇ ਹੀ ਡੈਮ ਅਤੇ ਨਹਿਰਾਂ ਦੀ ਮੁਰੰਮਤ ਨੂੰ ਯਕੀਨੀ ਬਣਾਉਣ ਦੇ ਲਈ ਵੀ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ। ਇਹਨਾਂ ਕਿਹਾ ਕਿ ਪੰਜਾਬ ਸਰਕਾਰ ਜ਼ਮੀਨ ਹੇਠਲਾ ਪਾਣੀ ਬਚਾਉਣ ਦੇ ਲਈ ਵਚਨਬੱਧ ਹੈ, ਜਿਸ ਲਈ ਨਹਿਰਾਂ ਦੇ ਪਾਣੀ ਦੀ ਵਰਤੋਂ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਦੌਰੇ ਦੌਰਾਨ ਉਹਨਾਂ ਵੱਲੋਂ ਨੰਗਲ ਦੇ ਵਿੱਚ ਵਾਤਾਵਰਣ ਦੀ ਸੰਭਾਲ ਹਿੱਤ ਰੁੱਖ ਵੀ ਲਗਾਏ ਗਏ। ਸਤਲੁਜ ਸਦਨ ਦੇ ਵਿੱਚ ਪਹੁੰਚੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਬੀਬੀਐਮਬੀ ਦੇ ਮੁਲਾਜ਼ਮਾਂ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦੇ ਹੱਲ ਕਰਨ ਦਾ ਭਰੋਸਾ ਦਿਵਾਇਆ ਤੇ ਕਿਹਾ ਕਿ ਸਰਕਾਰ ਵੱਲੋਂ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਪੰਜਾਬ ਸਰਕਾਰ ਦਾ ਢਾਈ ਸਾਲ ਦਾ ਕਾਰਜਕਾਲ ਬੀਤ ਜਾਣ ਤੋਂ ਬਾਅਦ ਹੁਣ ਤੱਕ ਔਰਤਾਂ ਦੇ ਲਈ ਐਲਾਨੇ ਗਏ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਨਾ ਮਿਲਣ ਬਾਰੇ, ਪੰਜਾਬ ਦੇ ਵਿੱਚ ਨਸ਼ੇ ਦੀ ਮੌਜੂਦਾ ਸਥਿਤੀ ਬਾਰੇ ਅਤੇ ਹੋਰ ਮੁੱਦਿਆਂ ਨੂੰ ਲੈ ਕੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦਿਆਂ ਮੰਤਰੀ ਜੋੜਾਮਾਜਰਾ ਨੇ ਕੀ ਕਿਹਾ, ਆਓ ਸੁਣਦੇ ਹਾਂ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜਾਂਦੇ ਤੇ ਅੱਜ ਤੁਹਾਡੇ ਵੱਲੋਂ ਵੀ ਦੱਸਿਆ ਜਾ ਰਿਹਾ ਭਾਖੜਾ ਡੈਮ ਦਾ ਦੌਰਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਆਏਂਗੇ ਜੀ, ਪਾਣੀ ਕਿੰਨਾ ਕੁ ਹੈ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ, ਉਹ ਸਾਰਾ ਨੰਗਲ ਡੈਮ ਤੇ ਜਾ ਕੇ ਦੇਖ ਕੇ ਆਏ। ਔਰ ਹੋਰ ਵੀ ਜਿਹੜੀ ਕੋਈ ਕੁਛ ਕਰਨ ਵਾਲਾ, ਕੋਈ ਸਰਕਾਰ ਦੇ ਕਰਨ ਵਾਲਾ, ਕੋਈ ਕੋਈ ਮੇਨਟੇਨੈਂਸ ਹੈ, ਕੋਈ ਹੋਰ ਆ, ਉਹ ਸਾਰਾ ਜਿਹੜਾ ਦੇਖ ਕੇ ਆਏਂਗੇ। ਔਰ ਕੁਛ ਜਥੇਬੰਦੀਆਂ ਵੀ ਮਿਲੀਆਂ ਨੇ ਜਿਨ੍ਹਾਂ ਦੀ ਕੋਈ ਸਮੱਸਿਆਵਾਂ ਨੇ, ਉਹਨਾਂ ਤੇ ਵੀ ਜਿਹੜੇ ਵਿਚਾਰ ਵਟਾਂਦਰਾ ਉਹਨਾਂ ਨੇ ਮੈਮੋਰੰਡਮ ਦਿੱਤੇ ਨੇ, ਉਹਨਾਂ ਤੇ ਵਿਚਾਰ ਵਟਾਂਦਰਾ ਕਰਾਂਗੇ ਔਰ ਉਹਨਾਂ ਦੇ ਹੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਸਰ, ਜੇ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ, ਇਸ ਵਿੱਚ ਕੋਈ ਦੋ ਰਾਏ ਨਹੀਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਾਰੇ ਹਾਕਮ ਵਜ਼ੀਰ ਤਨਦੇਹੀ ਨਾਲ ਕੰਮ ਕਰ ਰਹੇ, ਪਰ ਜਿਹੜਾ ਸਿਸਟਮ ਹੈ ਕਿਤੇ ਨਾ ਕਿਤੇ ਕੰਟਰੋਲ ਹੁੰਦਾ ਨਜ਼ਰ ਨਹੀਂ ਆ ਰਿਹਾ ਤੇ ਨਿੱਤ ਜਿਹੜਾ ਨਸ਼ਾ ਹੈ ਕਿੱਦਾਂ ਖਤਮ ਹੋਊ?
ਦੇਖੋ, ਕਈ ਵਾਰੀ ਨਾ ਆਪਾਂ ਗੱਲ ਹੁੰਦੀ ਨਹੀਂ ਹੈ, ਉਹਨੂੰ ਵਧਾ ਚੜਾ ਕੇ ਪੇਸ਼ ਕਰਦੇ ਹਾਂ। ਆਪਾਂ ਜਿੱਥੇ ਨਸ਼ੇ ਦੀ ਗੱਲ ਕਰਦੇ, ਜਿੰਨੇ ਆ ਜਿੰਨੇ ਪਰਚੇ, ਜਿੰਨੀ ਰਿਕਵਰੀ ਆਹ ਦੋ ਢਾਈ ਸਾਲਾਂ ਦੇ ਵਿੱਚ ਹੋਈ ਆ, ਇੰਨੀ ਕਦੇ ਮੈਂ ਕਹਿੰਦਾ ਪੰਜ ਸਾਲਾਂ 'ਚ ਨਹੀਂ ਹੋਈ ਹੁਣ। ਔਰ ਦੂਜੀ ਨਸ਼ੇ ਦੀ ਜਿਹੜੀ ਗੱਲ ਹੈ, ਅਸੀਂ ਉਰੇ ਲਗਾਮ ਲਾਈ ਹੈ। ਤੁਸੀਂ ਕੈਨੇਡਾ 'ਚ ਦੇਖੋ, ਕੈਨੇਡਾ ਕੈਨੇਡਾ 'ਚ ਤਾਂ ਲੀਗਲਾਈਜ਼ ਹੋ ਗਿਆ ਜਿਹੜਾ ਹੈਰੋਇਨ ਹੈ ਜਾਂ ਹੋਰ ਹੈ, ਢਾਈ ਗ੍ਰਾਮ ਰੱਖ ਸਕਦੇ ਹੋ।
ਹੂੰ ਹੂੰ ਹਾਂਜੀ
ਇਹ ਆਪਾਂ ਥੋੜ੍ਹਾ ਜਿਹਾ ਇਹ 'ਤੇ ਜ਼ਿਆਦਾ ਉਹ ਕਰਦਾ ਕਿਉਂਕਿ ਸਰਕਾਰ ਪਹਿਲੀ ਵਾਰੀ ਵਾਲੀ ਹੈ, ਉਹਨੂੰ ਹਰ ਇੱਕ ਬੰਦਾ ਬਦਨਾਮ ਕਰਨ ਵਾਸਤੇ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਨੇ। ਪਰ ਹਕੀਕਤ ਦੇ ਵਿੱਚ ਜੇ ਸਹੀ ਮਾਇਨੇ ਦੇ ਵਿੱਚ ਹਕੀਕਤ ਜਾਈਏ ਤਾਂ ਬਹੁਤ ਸਾਰੇ ਪਰਚੇ ਵੀ ਹੋਏ ਨੇ ਔਰ ਨਸ਼ਾ ਜਿਹੜਾ ਬਰਾਮਦ ਵੀ ਹੈ ਔਰ ਉਹ 'ਤੇ ਲਗਾਮ ਵੀ ਲੱਗੀ ਹੈ।
ਸਰ, ਨੰਗਲ ਵਿੱਚ ਜਿੱਥੇ ਖੜੇ ਹੈ, ਇਸ ਦਾ ਮੁੱਖ ਮੰਤਰੀ ਸਾਹਿਬ ਵੱਲੋਂ ਕਈ ਵਾਰ ਗੱਲਬਾਤ ਕੀਤੀ ਗਈ ਹੈ। ਲੋਕ ਸਭਾ ਦੇ ਵਿੱਚ ਜਦੋਂ ਸੰਸਦ ਮੈਂਬਰ ਰਹੇ, ਇਹਨੂੰ ਸਵਿਟਜ਼ਰਲੈਂਡ ਬਣਾਉਣ ਦੀ ਗੱਲ ਕੀਤੀ ਗਈ, ਤੁਸੀਂ ਵੀ ਆ ਕੇ ਦੇਖਿਆ ਹੈ, ਕੀ ਹੋਊ ਲੱਗੂ? ਮਤਲਬ ਲੋਕਾਂ 'ਚ ਬੜੀ ਆਸ ਹੈ ਇਸ ਸਰਕਾਰ ਤੋਂ, ਕਿਆ ਬਣੂਗਾ ਨੰਗਲ ਸਵਿਟਜ਼ਰਲੈਂਡ?
ਦੇਖੋ, ਸਵਿਟਜ਼ਰਲੈਂਡ ਆਪਾਂ ਕਹਿ ਦਈਏ ਇਕੱਲੀ ਸਰਕਾਰ ਨੇ ਨਹੀਂ ਬਣਾਉਣਾ ਹੁੰਦਾ, ਇਹ ਸਾਡੇ ਜਿਹੜੇ ਨਾਗਰਿਕ ਆ ਉਹਨਾਂ ਦੇ ਹੱਥ 'ਚ ਵੀ ਹੁੰਦਾ ਹੈ। ਜਦ ਸਾਡੇ 'ਚ ਵੀ ਨੈਸ਼ਨੈਲਿਟੀ ਹੋਣੀ ਚਾਹੀਦੀ ਹੈ। ਅਸੀਂ ਆਪਦਾ ਦਸ ਰੁਪਏ ਦਾ ਫਾਇਦਾ ਕਰਨ ਵਾਸਤੇ ਸਰਕਾਰ ਦਾ ਲੱਖਾਂ ਦਾ ਨੁਕਸਾਨ ਕਰ ਦੇਣਾ। ਸੋ ਇਸ ਕਰਕੇ ਸਾਨੂੰ ਆਪਦੇ ਅੰਦਰ ਵੀ ਝਾਕ ਕੇ ਦੇਖਣ ਦੀ ਲੋੜ ਹੈ, ਸਾਨੂੰ ਸਾਡੇ 'ਚ ਵੀ ਜਿਹੜੀ ਦੇਸ਼ ਪ੍ਰਤੀ ਆ ਜਿਹੜਾ ਪਿਆਰ ਹੋਣਾ ਚਾਹੀਦਾ। ਸੋ ਇਸ ਕਰਕੇ ਇਹ ਜੇ ਕੁਝ ਚੰਗਾ ਕਰਨਾ ਤਾਂ ਸਾਨੂੰ ਸਾਰਿਆਂ ਨੇ ਰਲ ਕੇ ਕਰਨਾ ਪਊ, ਉਹ 'ਚ ਤੁਹਾਡਾ ਵੀ ਯੋਗਦਾਨ ਹੋਣਾ ਚਾਹੀਦਾ, ਕਿਉਂਕਿ ਜਿਹੜਾ ਮੀਡੀਆ ਉਹ ਉਹਦੇ ਬੜਾ ਦਾਰੋਮਦਾਰ ਹੁੰਦਾ, ਉਹ ਵੀ ਜਿਹੜਾ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹੇ ਤਾਂ ਜ਼ਿਆਦਾ ਵਧੀਆ ਹੁੰਦਾ।
ਹੂੰ ਹੂੰ ਤੇ ਇੱਕ ਸਰ, ਵਿਰੋਧੀਆਂ ਕੋਲ ਵੱਡੀ ਗੱਲ ਇਹ ਹੈ ਵੀ ਹਜ਼ਾਰ ਰੁਪਇਆ ਜਨਾਨੀਆਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ, ਇਹਦੇ ਪਰ ਕੁਝ ਕਹਿਣਾ ਚਾਹੋਗੇ?
ਵਿਰੋਧੀ ਜਿੰਨਾ ਚਿਰ ਰਹੇ ਉਹਨਾਂ ਨੇ ਕੁਝ ਕੀਤਾ? ਅਸੀਂ ਤਾਂ ਆਪਦੇ ਵੱਲੋਂ ਜਿੰਨਾ ਕੁ ਕੋਸ਼ਿਸ਼ ਹੈ ਓਨਾ ਚੰਗਾ ਕਰ ਰਹੇ ਹਾਂ। ਜਿਹੜੀਆਂ ਸਾਡੀਆਂ ਭੈਣਾਂ ਨੂੰ ਅਸੀਂ ਜਿੰਨੇ ਵੀ ਅਸੀਂ ਪੰਜਾਬ ਦੇ ਲੋਕਾਂ ਨਾਲ ਗਰੰਟੀਆਂ ਕੀਤੀਆਂ ਸੀ, ਉਹ ਸਾਰੀਆਂ ਪੂਰੀਆਂ ਕਰਾਂ, ਕੋਈ ਨਹੀਂ ਛੱਡਦੇ। ਹਜੇ ਕਿਹੜਾ ਪੰਜ ਸਾਲ ਪੂਰੇ ਹੋ ਗਏ, ਅਸੀਂ ਇਹ ਤਾਂ ਨਹੀਂ ਕਿ ਅਸੀਂ ਕਿ ਪਹਿਲੇ ਛੇ ਮਹੀਨੇ ਜਾਂ ਪਹਿਲੇ ਢਾਈ ਸਾਲਾਂ 'ਚ ਪੂਰੇ ਕਰਾਂਗੇ। ਕਿੰਨੇ ਕੰਮ ਇਹੋ ਜਿਹੇ ਨੇ ਜਿਹੜੇ ਅਸੀਂ ਕਹੇ ਵੀ ਨਹੀਂ ਸੀ, ਉਹ ਵੀ ਪੂਰੇ ਕੀਤੇ ਨੇ। ਸੋ ਇਸ ਕਰਕੇ ਜਿਹੜੀ ਹਜ਼ਾਰ ਰੁਪਏ ਦੀ ਗੱਲ ਹੈ, ਜਦੋਂ ਅਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ, ਸਾਡੀਆਂ ਭੈਣਾਂ ਨਾਲ, ਮਾਵਾਂ ਨਾਲ, ਉਹ ਪੂਰਾ ਕਰਾਂਗੇ ਹੀ ਕਰਾਂਗੇ।
ਧੰਨਵਾਦ।